ਅਸੀਂ ਖੜ੍ਹੇ ਹਾਂ ਚੀਕੇ ਬਾਰਡਰ ਤੇ, ਪਾਣੀ ਦੀਆਂ ਬੁਛਾੜਾਂ ਸ਼ੁਰੂ ਹੋਈਆਂ ਨੇ। ਇੱਥੇ ਕਿਸਾਨ ਜਥੇਬੰਦੀਆਂ ਨੇ ਚੀਕੇ ਬਾਰਡਰ ਤੇ ਬੈਰੀਗੇਡ ਤੋੜਨ ਦੀ ਕੋਸ਼ਿਸ਼ ਕੀਤੀ, ਅੱਗੇ ਵਧਣ ਦੀ ਕੋਸ਼ਿਸ਼ ਕੀਤੀ। ਤੁਸੀਂ ਤਸਵੀਰਾਂ ਸਿੱਧੀਆਂ ਦੇਖ ਸਕਦੇ ਹੋ। ਸੋ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਚੀਕਾ ਬਾਰਡਰ ਤੇ ਵੀ ਹਫੜਾ ਦਫੜੀ ਮੱਚੀ ਆ। ਹਰਿਆਣਾ ਪੁਲਿਸ ਨੇ ਬੈਰੀਗੇਡ ਲਾਏ ਸੀ, ਬੈਰੀਗੇਡ ਲਾਏ ਹੋਏ ਨੇ। ਸੋ ਇੱਥੇ ਇੱਕ ਟੈਂਟ ਵੀ ਦੇਖੋ, ਟੈਂਟ ਦੀਆਂ ਤਸਵੀਰਾਂ। ਹਰਿਆਣਾ ਪੁਲਿਸ ਦਾ ਟੈਂਟ ਵੀ ਤੋੜ ਦਿੱਤਾ, ਟੈਂਟ ਤੋੜ ਦਿੱਤਾ। ਬੁਛਾੜਾਂ ਮਾਰ ਰਹੇ ਨੇ, ਪੁਲਿਸ ਵੱਲੋਂ ਬੁਛਾੜਾਂ ਮਾਰੀਆਂ ਜਾ ਰਹੀਆਂ। ਸੋ ਟੈਂਟ ਬਿਲਕੁਲ ਤੋੜਤਾ, ਗੱਦੇ ਬਾਹਰ ਮਾਰੇ ਕਿਸਾਨ ਯੂਨੀਅਨ ਆਗੂਆਂ ਨੇ। ਵੱਡੀ ਗਿਣਤੀ ਵਿੱਚ ਕਿਸਾਨ ਆਗੂ ਪਹੁੰਚੇ ਨੇ। ਸੋ ਤੁਹਾਨੂੰ ਤਸਵੀਰਾਂ ਚੀਕੇ ਬਾਰਡਰ ਦੀਆਂ ਸਿੱਧੀਆਂ ਦਿਖਾ ਰਹੇ ਹਾਂ, ਤਸਵੀਰਾਂ ਦੇਖ ਸਕਦੇ ਹੋ। ਬੈਰੀਗੇਡ ਤੋੜਨ ਦੀਆਂ ਤਸਵੀਰਾਂ। ਕਿਸਾਨ ਯੂਨੀਅਨ ਆਗੂਆਂ ਨੇ ਬੈਰੀਗੇਡ ਤੋੜ ਦਿੱਤੇ ਪੱਥਰਾਂ ਦੇ ਵਿੱਚ ਦੀ ਲੰਘ ਕੇ। ਸੋ ਬੈਰੀਗੇਡ ਤੋੜ ਦਿੱਤੇ, ਪੁਲਿਸ ਦਾ ਟੈਂਟ ਵੀ ਤੋੜ ਦਿੱਤਾ। ਤੁਹਾਨੂੰ ਤਸਵੀਰਾਂ ਸਿੱਧੀਆਂ, ਵੱਡੀ ਗਿਣਤੀ ਵਿੱਚ, ਹਜ਼ਾਰਾਂ ਦੀ ਗਿਣਤੀ ਵਿੱਚ ਆਗੂ ਇੱਥੇ ਪਹੁੰਚੇ ਨੇ। ਤੁਹਾਨੂੰ ਤਸਵੀਰਾਂ ਦਿਖਾਉਣੇ ਆ, ਪਾਣੀ ਦੀਆਂ ਬੁਛਾੜਾਂ ਵਾਲੀ ਗੱਡੀ ਦੇ ਤੁਹਾਨੂੰ ਤਸਵੀਰਾਂ ਦਿਖਾਉਣੇ ਆ ਕਿ ਨੌਜਵਾਨ, ਕਿਸਾਨ ਨੌਜਵਾਨ ਉੱਪਰ ਚੜ੍ਹ ਗਏ। ਉਹ ਪਾਣੀ ਦੀਆਂ ਬੁਛਾੜਾਂ ਵਾਲੇ ਪੰਪ ਨੇ ਜੋ ਉਹਨਾਂ ਨੂੰ ਤੋੜਨ ਲੱਗੇ। ਤਸਵੀਰਾਂ ਤੁਸੀਂ ਚੀਕੇ ਬਾਰਡਰ ਦੀਆਂ ਸਿੱਧੀਆਂ ਦੇਖ ਸਕਦੇ ਹੋ। ਕਿਸਾਨ ਟੱਪ ਚੁੱਕੇ ਹਨ, ਬੈਰੀਗੇਡ ਤੋੜ ਦਿੱਤੇ ਹਨ। ਪੱਥਰਾਂ ਦੇ ਸਾਈਡ ਤੇ ਲੰਘੇ, ਪੱਥਰਾਂ ਦਾ ਵਜ਼ਨ ਬਹੁਤ ਹੈ, ਪੱਥਰਾਂ ਨੂੰ ਸਾਈਡ ਤੇ ਫਿਲਹਾਲ ਨਹੀਂ ਕਰ ਸਕੇ, ਪਰ ਬੈਰੀਗੇਡ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਤੁਹਾਨੂੰ ਪਤਾ ਹੀ ਹੈ ਕਿ ਖਨੌਰੀ ਬਾਰਡਰ ਤੇ ਵੀ, ਸ਼ੰਭੂ ਬਾਰਡਰ ਤੇ ਵੀ ਕਿਸਾਨਾਂ ਨੇ ਅੱਗੇ ਵਧੇ, ਬੈਰੀਗੇਡ ਤੋੜੇ। ਸੋ ਖਨੌਰੀ ਬਾਰਡਰ ਤੇ ਵੀ ਕੋਸ਼ਿਸ਼ ਕਰ ਰਹੇ ਨੇ ਕਿਸਾਨ ਕਿ ਅੱਗੇ ਜਾਈਏ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਵਿੱਚ ਆਗੂ, ਨੌਜਵਾਨ ਆਗੂ ਮੌਜੂਦ ਨੇ, ਕਿਸਾਨ ਆਗੂ। ਪਾਣੀ ਵਾਲੀ ਬੁਛਾੜਾਂ ਮਾਰਨ ਵਾਲੀ ਗੱਡੀ ਦੇ ਉੱਪਰ ਚੜ੍ਹ ਗਏ, ਉੱਪਰ ਚੜ੍ਹ ਗਏ ਕਿਸਾਨ। ਸੋ ਬੈਰੀਗੇਡ ਤੋੜ ਤੇ ਪੁਲਿਸ ਦਾ ਟੈਂਟ ਪੱਟ ਦਿੱਤਾ। ਸੋ ਤੁਸੀਂ ਤਸਵੀਰਾਂ ਸਿੱਧੀਆਂ ਦੇਖ ਸਕਦੇ ਹੋ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਆਗੂ ਪਹੁੰਚੇ ਨੇ। ਸੈਂਕੜੇ ਟਰਾਲੀਆਂ ਪਹੁੰਚੀਆਂ, ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਆਗੂ ਪਹੁੰਚੇ। ਸੋ ਪੁਲਿਸ ਨੇ ਚੀਕਾ ਬਾਰਡਰ ਤੇ ਵੱਡੇ ਬੈਰੀਕੇਡ ਲਾਏ। ਬੈਰੀਕੇਡ ਲਾਉਣ ਤੋਂ ਬਾਅਦ ਵੱਡੀ ਗਿਣਤੀ ਵਿੱਚ ਨੌਜਵਾਨ ਅੱਗੇ ਵਧੇ, ਬੈਰੀਕੇਡ ਤੋੜ ਦਿੱਤੇ।